ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ ਸੁਹਾਗ ਦੇ ਪਾਤਰ ਚਿਤਰਨ। ਤੇ ਬੇਟਾ, ਇਹਦੇ ਵਿੱਚ ਸਿਰਫ ਤਿੰਨ ਹੀ ਪਾਤਰ ਬਹੁਤ ਹੀ ਇੰਪੋਰਟੈਂਟ ਨੇ, ਜਿਹੜਾ ਕਿ ਹੁਸ਼ਿਆਰ ਚੰਦ, ਕੋਰਾਂ ਤੇ ਮੇਲੋ ਦਾ ਹੈ। ਸਿਰਫ ਅਸੀਂ ਉਹੋ ਹੀ ਕਰਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਅਸੀਂ ਕਰਾਂਗੇ ਹੁਸ਼ਿਆਰ ਚੰਦ ਦਾ ਕਰੈਕਟਰ, ਠੀਕ ਹੈ। ਪੜਾਂਗੇ ਬੇਟਾ ਜੀ, ਹੁਸ਼ਿਆਰ ਚੰਦ ਈਸ਼ਵਰ ਚੰਦਰ ਨੰਦਾ ਦੇ ਇਕਾਂਗੀ ਸੁਹਾਗ ਦਾ ਬਹੁਤ ਹੀ ਮਹੱਤਵਪੂਰਨ ਪਾਤਰ ਹੈ। ਉਸ ਦੀ ਇਸ ਇਕਾਂਗੀ ਵਿੱਚ ਬਹੁਤ ਹੀ ਪ੍ਰਭਾਵਸ਼ਾਲੀ ਭੂਮਿਕਾ ਹੈ। ਅਸਲ ਵਿੱਚ ਹਰ ਇਕਾਂਗੀਕਾਰ ਆਪਣੇ ਇਕਾਂਗੀ ਦੇ ਮੁੱਖ ਪਾਤਰਾਂ ਦੀ ਪਾਤਰ ਉਸਾਰੀ ਪ੍ਰਤੀ ਬਹੁਤ ਸੁਚੇਤ ਹੁੰਦਾ ਹੈ। ਉਹ ਪਾਤਰਾਂ ਨੂੰ ਸਮਾਜ ਦੇ ਪ੍ਰਤੀਨਿਧ ਪਾਤਰ ਬਣਾ ਕੇ ਪੇਸ਼ ਕਰਦਾ ਹੈ, ਜਿਸ ਕਾਰਨ ਸਾਨੂੰ ਇਹ ਪਾਤਰ ਸਾਡੇ ਆਲੇ ਦੁਆਲੇ ਵਿਚਰਦੇ ਜਾਪਦੇ ਹਨ, ਜਾਂ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਇਕਾਂਗੀ ਵਿਚਲੇ ਪਾਤਰ ਜਿਉਂਦੇ ਜਾਗਦੇ ਪਾਤਰ ਹੁੰਦੇ ਹਨ। ਪਾਤਰਾਂ ਦੀ ਉਚਿਤ ਪਾਤਰ ਉਸਾਰੀ ਹੀ ਇਕਾਂਗੀ ਨੂੰ ਸਫਲ ਅਤੇ ਪ੍ਰਭਾਵਸ਼ਾਲੀ ਬਣਾਉਂਦੀ ਹੈ। ਸੁਹਾਗ ਇਕਾਂਗੀ ਵਿਚਲੇ ਪਾਤਰ ਹੁਸ਼ਿਆਰ ਚੰਦ ਨੇ ਸਾਰਥਕ ਤੇ ਪ੍ਰਭਾਵਸ਼ਾਲੀ ਭੂਮਿਕਾ ਨਿਭਾਈ ਹੈ। ਉਹ ਗਰੀਬ ਤੇ ਕਰਜ਼ਾਈ ਹੈ। ਉਹ ਕੋਰਾਂ ਦਾ ਪਤੀ ਹੈ। ਮੇਲੋ ਤੇ ਲਾਜੋ ਉਸ ਦੀਆਂ ਦੋ ਧੀਆਂ ਹਨ। ਬੇਟਾ, ਜਿਸ ਤਰ੍ਹਾਂ ਅਸੀਂ ਪਹਿਲਾ ਪੁਆਇੰਟ ਕੀਤਾ ਨਾ, ਇਹਦੇ ਵਿੱਚ ਕਾਫੀ ਜ਼ਿਆਦਾ ਲਾਈਨਾਂ ਜਿਹੜੀਆਂ ਅਗਲੇ ਕਰੈਕਟਰ ਸਕੈਚ ਵਿੱਚ ਵੀ ਆਉਣਗੀਆਂ, ਠੀਕ ਹੈ। ਤਿੰਨਾਂ ਕਰੈਕਟਰ ਸਕੈਚ ਵਿੱਚ ਆ ਜਾਂਦੀਆਂ ਵਾ, ਸੋ ਇਹਨੂੰ ਅੱਛੀ ਤਰ੍ਹਾਂ ਯਾਦ ਕਰਨਾ, ਠੀਕ ਹੈ। ਤੇ ਹੁਸ਼ਿਆਰ ਚੰਦ ਦੇ ਕਰੈਕਟਰ ਦਾ ਸਾਡਾ ਪਹਿਲਾ ਪੁਆਇੰਟ ਹੈਗਾ ਗਰੀਬ ਤੇ ਫਿਕਰਮੰਦ ਵਿਅਕਤੀ। ਹੁਸ਼ਿਆਰ ਚੰਦ ਇੱਕ ਗਰੀਬ ਤੇ ਫਿਕਰਮੰਦ ਵਿਅਕਤੀ ਹੈ। ਉਸ ਦੇ ਘਰ ਦੀ ਹਾਲਤ ਇੰਨੀ ਮਾੜੀ ਹੈ ਕਿ ਉਹਨਾਂ ਕੋਲ ਰਾਤ ਦੀ ਰੋਟੀ ਵਾਸਤੇ ਆਟਾ ਵੀ ਨਹੀਂ ਸੀ। ਉਸ ਦੇ ਸਿਰ ਕਰਜ਼ਾ ਵੀ ਚੜ੍ਹਿਆ ਹੋਇਆ ਸੀ। ਇਸ ਗਰੀਬੀ ਦੇ ਕਾਰਨ ਹੀ ਮੇਲੋ ਦਾ ਕਿਸੇ ਚੰਗੇ ਘਰ ਰਿਸ਼ਤਾ ਨਹੀਂ ਹੋ ਰਿਹਾ ਸੀ, ਜੋ ਕਿ ਅਠਾਰਾਂ ਸਾਲਾਂ ਦੀ ਹੋ ਚੁੱਕੀ ਸੀ। ਮੇਲੋ ਦੇ ਵਿਆਹ ਲਈ ਹੁਸ਼ਿਆਰ ਚੰਦ ਬਹੁਤ ਫਿਕਰਮੰਦ ਸੀ, ਠੀਕ ਹੈ। ਹੁਣ ਸਾਡਾ ਹੈਗਾ ਸੈਕਿੰਡ ਪੁਆਇੰਟ, ਮਜਬੂਰ ਤੇ ਲਾਚਾਰ ਪਿਤਾ। ਹੁਸ਼ਿਆਰ ਚੰਦ ਮਜਬੂਰੀ ਵਿੱਚ ਫਸ ਕੇ ਗਲਤ ਫੈਸਲਾ ਲੈਣ ਵਾਲਾ ਇਨਸਾਨ ਹੈ। ਉਸ ਦੀ ਸਭ ਤੋਂ ਵੱਡੀ ਮਜਬੂਰੀ ਗਰੀਬੀ ਹੈ। ਜਦੋਂ ਅਨੇਕਾਂ ਕੋਸ਼ਿਸ਼ਾਂ ਦੇ ਬਾਅਦ ਵੀ ਮੇਲੋ ਵਾਸਤੇ ਕੋਈ ਚੰਗਾ ਮੁੰਡਾ ਨਹੀਂ ਲੱਭਦਾ, ਤਾਂ ਉਹ ਇੱਕ ਅਜਿਹਾ ਢੰਗ ਖੋਜਦਾ ਹੈ ਜਿਸ ਨਾਲ ਸੱਪ ਵੀ ਮਰ ਜਾਵੇ ਤੇ ਲਾਠੀ ਵੀ ਨਾ ਟੁੱਟੇ। ਬੇਟਾ, ਸੱਪ ਵੀ ਮਰ ਜਾਵੇ ਤੇ ਲਾਠੀ ਵੀ ਨਾ ਟੁੱਟੇ, ਇਹ ਹੈਗਾ ਇੱਕ ਮੁਹਾਵਰਾ, ਜਿਹਦਾ ਅਰਥ ਹੈ ਕਿ ਸਾਡਾ ਜਿਹੜਾ ਕੋਈ ਮਾੜੀ ਚੀਜ਼ ਖਤਮ ਵੀ ਹੋ ਜੇ ਤੇ ਉਹਦਾ ਸਾਨੂੰ ਕੋਈ ਨੁਕਸਾਨ ਵੀ ਨਾ ਹੋਵੇ, ਠੀਕ ਹੈ। ਮਤਲਬ ਨੁਕਸਾਨ ਕੋਈ ਨਾ ਹੋਵੇ ਤੇ ਫਾਇਦਾ ਹੋ ਜਾਏ। ਓਕੇ ਬੇਟਾ। ਉਹ ਪੈਸੇ ਦੇ ਲਾਲਚ ਵਿੱਚ ਮੇਲੋ ਦਾ ਵਿਆਹ ਇੱਕ ਦਹਾਜੂ ਤੇ ਤਿੰਨ ਬੱਚਿਆਂ ਦੇ ਬਾਪ ਨਾਲ ਕਰਨ ਲਈ ਰਾਜੀ ਹੋ ਜਾਂਦਾ ਹੈ।
ਇਸ ਰਿਸ਼ਤੇ ਨਾਲ ਉਸਦਾ ਕਰਜ਼ਾ ਵੀ ਚੁਕਾਇਆ ਜਾਣਾ ਸੀ ਤੇ ਮੇਲੋ ਦਾ ਵਿਆਹ ਵੀ ਹੋ ਜਾਣਾ ਸੀ। ਇਹ ਗੱਲ ਉਹ ਆਪਣੀ ਪਤਨੀ ਨੂੰ ਵੀ ਨਹੀਂ ਦੱਸਦਾ, ਜਿਸ ਕਰਕੇ ਉਸ ਨੂੰ ਇੱਕ ਚੰਗਾ ਪਿਓ ਨਹੀਂ ਕਿਹਾ ਜਾ ਸਕਦਾ। ਅਸਲ ਵਿੱਚ ਗਰੀਬੀ ਤੇ ਕਰਜ਼ੇ ਨੇ ਉਸ ਨੂੰ ਇਹ ਸਭ ਕੁਝ ਕਰਨ ਲਈ ਮਜਬੂਰ ਕੀਤਾ ਸੀ। ਨੰਬਰ ਤਿੰਨ, ਦੂਰ ਦ੍ਰਿਸ਼ਟੀ ਵਾਲਾ। ਹੁਸ਼ਿਆਰ ਚੰਦ ਸਿਆਣਾ, ਚਲਾਕ ਤੇ ਦੂਰ ਦੀ ਸੋਚਣ ਵਾਲਾ ਆਦਮੀ ਹੈ। ਇਸੇ ਲਈ ਜਦੋਂ ਕੋਰਾ ਜੰਡਪੁਰੇ ਵਾਲੇ ਰਿਸ਼ਤੇ ਤੋਂ ਨਾਂਹ ਕਰਦੀ ਹੈ ਤਾਂ ਉਹ ਉਸ ਨੂੰ ਕਹਿੰਦਾ ਹੈ, ਗਾਉਂ ਉੱਥੇ ਛੱਡੀਏ ਜਿੱਥੇ ਘਾਹ ਹੋਵੇ। ਇਹ ਵੀ ਮੁਹਾਵਰਾ ਬੇਟਾ, ਇਹਦਾ ਵੀ ਮਤਲਬ ਇਹ ਹੈ ਕਿ ਗਾਂ ਨੂੰ ਉਸ ਮੈਦਾਨ ਤੇ ਛੱਡਣਾ ਚਾਹੀਦਾ ਹੈ ਕਿ ਜਿੱਥੇ ਘਾਹ ਹੋਵੇ। ਇਸੇ ਤਰ੍ਹਾਂ ਗਾਉਂ ਤੋਂ ਮਤਲਬ ਕਿ ਲੜਕੀ, ਠੀਕ ਹੈ, ਲੜਕੀ ਨੂੰ ਉੱਥੇ ਵਿਆਹੋ ਜਿੱਥੇ ਕਾਫੀ ਜ਼ਿਆਦਾ ਰਿਜ਼ਕ ਹੋਵੇ, ਠੀਕ ਹੈ ਬੇਟਾ। ਉਹ ਹਰ ਫੈਸਲਾ ਆਪ ਕਰਦਾ ਹੈ ਤੇ ਆਪਣੇ ਫੈਸਲੇ ਵਿਰੁੱਧ ਉਹ ਆਪਣੀ ਪਤਨੀ ਦੀ ਵੀ ਨਹੀਂ ਸੁਣਦਾ। ਜਦੋਂ ਕੋਰਾ ਜੰਡਪੁਰੇ ਵਾਲੇ ਰਿਸ਼ਤੇ ਦਾ ਵਿਰੋਧ ਕਰਦੀ ਹੈ ਤਾਂ ਉਹ ਉਸਦੀ ਰਤਾ ਪਰਵਾਹ ਨਹੀਂ ਕਰਦਾ, ਸਗੋਂ ਉਹ ਆਪਣੀਆਂ ਦਲੀਲਾਂ ਨਾਲ ਉਸ ਨੂੰ ਵੀ ਰਾਜ਼ੀ ਕਰ ਲੈਂਦਾ ਹੈ। ਉਹ ਬੜੀ ਚਲਾਕੀ ਨਾਲ ਮੇਲੋ ਦੇ ਵਿਆਹ ਦੀਆਂ ਤਿਆਰੀਆਂ ਆਪਣੇ ਗੁਆਂਢੀਆਂ ਘਰ ਕਰਨੀਆਂ ਸ਼ੁਰੂ ਕਰ ਦਿੰਦਾ ਹੈ ਤੇ ਇਸ ਗੱਲ ਦਾ ਉਸਦੀ ਪਤਨੀ ਨੂੰ ਵੀ ਪਤਾ ਨਹੀਂ ਲੱਗਦਾ। ਇਸ ਤਰ੍ਹਾਂ ਉਸ ਨੂੰ ਆਪਣੀ ਗੱਲ ਸਿਆਣਪ ਤੇ ਦਲੀਲਾਂ ਨਾਲ ਕਰਨੀ ਆਉਂਦੀ ਹੈ। ਨੰਬਰ ਚਾਰ, ਪਿਆਰ ਦੀ ਭਾਵਨਾ ਤੋਂ ਬਿਨਾਂ। ਹੁਸ਼ਿਆਰ ਚੰਦ ਕਮਜ਼ੋਰ ਦਿਲ ਤੇ ਬੱਚਿਆਂ ਦੇ ਲਈ ਪਿਆਰ ਦੀ ਭਾਵਨਾ ਤੋਂ ਬਿਨਾਂ ਹੈ। ਉਹ ਬਹੁਤ ਹੀ ਕੋਰਾ ਤੇ ਨਿਰਦਈ ਇਨਸਾਨ ਹੈ, ਜਿਸ ਕਾਰਨ ਉਹ ਗੁੱਡੀਆਂ ਪਟੋਲਿਆਂ ਨਾਲ ਖੇਡ ਰਹੀ ਲਾਜੋ ਨੂੰ ਲਾਵਾਂ ਲਈ ਚੁੱਕ ਕੇ ਲੈ ਜਾਂਦਾ ਹੈ ਤੇ ਉਸਦੇ ਰੋਣ ਦੀ ਰਤਾ ਵੀ ਪਰਵਾਹ ਨਹੀਂ ਕਰਦਾ। ਭਾਵੇਂ ਉਹ ਉੱਪਰੋਂ ਦਲੇਰ ਜਾਪਦਾ ਹੈ, ਪਰ ਅਸਲ ਵਿੱਚ ਉਹ ਜਲਦੀ ਘਬਰਾ ਜਾਣ ਵਾਲਾ ਇਨਸਾਨ ਹੈ। ਆਪਣੀ ਘਬਰਾਹਟ ਦੇ ਕਾਰਨ ਹੀ ਜਦੋਂ ਮੇਲੋ ਭੱਜ ਜਾਂਦੀ ਹੈ ਤਾਂ ਉਹ ਜੰਝ ਨੂੰ ਮੋੜਨ ਦੀ ਥਾਂ ਆਪਣੀ ਛੋਟੀ ਧੀ ਲਾਜੋ ਨੂੰ ਸੂਹੀ ਚੁੰਨੀ ਦੇ ਕੇ ਲਾਵਾਂ ਵਾਸਤੇ ਲੈ ਜਾਂਦਾ ਹੈ। ਸੂਹੀ ਚੁੰਨੀ ਦਾ ਮਤਲਬ ਹੁੰਦਾ ਲਾਲ ਰੰਗ ਦੀ, ਡਾਰਕ ਰੈੱਡ ਕਲਰ, ਠੀਕ ਹੈ। ਅੱਗੇ ਹੈਗਾ ਲੋਕਾਂ ਤੋਂ ਬੇਪਰਵਾਹ। ਹੁਸ਼ਿਆਰ ਚੰਦ ਲੋਕ ਲਾਜ ਦੀ ਪਰਵਾਹ ਨਹੀਂ ਕਰਦਾ। ਉਹ ਇੱਕ ਬੇਪਰਵਾਹ ਤੇ ਢੀਠ ਕਿਸਮ ਦਾ ਆਦਮੀ ਹੈ। ਉਹ ਆਪਣਾ ਉੱਲੂ ਸਿੱਧਾ ਕਰਨ ਵਾਲਾ ਕਮੀਨਾ ਤੇ ਘਟੀਆ ਪਿਓ ਹੈ। ਉਹ ਗੱਲਾਂ ਬਾਤਾਂ ਵਿੱਚ ਬਹੁਤ ਚਲਾਕ ਤੇ ਜਨਾਨੀਆਂ ਦੇ ਸੁਭਾਅ ਨੂੰ ਚੰਗੀ ਤਰ੍ਹਾਂ ਜਾਣਨ ਵਾਲਾ ਹੈ। ਉਹ ਜਾਣਦਾ ਹੈ ਕਿ ਜਨਾਨੀਆਂ ਕਿਸੇ ਗੱਲ ਨੂੰ ਛੁਪਾ ਕੇ ਨਹੀਂ ਰੱਖ ਸਕਦੀਆਂ। ਇਸੇ ਕਰਕੇ ਉਹ ਮੇਲੋ ਦੇ ਵਿਆਹ ਦੀਆਂ ਤਿਆਰੀਆਂ ਕੋਰਾ ਤੋਂ ਚੋਰੀ-ਚੋਰੀ ਆਪਣੇ ਗੁਆਂਢੀ ਦੇ ਘਰ ਕਰਦਾ ਹੈ ਤੇ ਸਾਰੀਆਂ ਤਿਆਰੀਆਂ ਹੋਣ ਤੋਂ ਬਾਅਦ ਹੀ ਕੋਰਾ ਨੂੰ ਦੱਸਦਾ ਹੈ। ਬੇਟਾ, ਇੱਥੇ ਦੱਸਦਾ ਆਉਣਾ, ਠੀਕ ਹੈ।
ਇਸ ਤਰ੍ਹਾਂ ਹੁਸ਼ਿਆਰ ਚੰਦ ਇਸ ਇਕਾਂਗੀ ਦਾ ਬਹੁਤ ਹੀ ਮਹੱਤਵਪੂਰਨ, ਪ੍ਰਭਾਵਸ਼ਾਲੀ ਤੇ ਯਥਾਰਥਕ ਪਾਤਰ ਹੈ। ਠੀਕ ਹੈ ਬੇਟਾ ਜੀ। ਇਸ ਤੋਂ ਬਾਅਦ ਹੁਸ਼ਿਆਰ ਚੰਦ ਤੋਂ ਬਾਅਦ ਜੇ ਕੋਈ ਇੰਪੋਰਟੈਂਟ ਕਰੈਕਟਰ ਆਏਗਾ ਤਾਂ ਉਹ ਹੈਗਾ ਕੌਰਾਂ ਦਾ, ਜਿਹਨੂੰ ਅਸੀਂ ਪੜ੍ਹਦੇ ਆ। ਕੌਰਾਂ ਸੁਹਾਗ ਇਕਾਂਗੀ ਦੀ ਮਹੱਤਵਪੂਰਨ ਪਾਤਰ ਹੈ। ਇਹ ਇਕਾਂਗੀ ਪੰਜਾਬੀ ਦੇ ਮਹਾਨ ਤੇ ਮੋਢੀ ਨਾਟਕਕਾਰ ਈਸ਼ਵਰ ਚੰਦਰ ਨੰਦਾ ਦੀ ਰਚਨਾ ਹੈ। ਇੱਥੇ ਈਸ਼ਵਰ ਚੰਦਰ ਲਿਖਣਾ, ਨੰਦਾ ਦੀ ਰਚਨਾ ਹੈ। ਪੰਜਾਬੀ ਨਾਟਕ ਦੇ ਖੇਤਰ ਵਿੱਚ ਈਸ਼ਵਰ ਚੰਦਰ ਨੰਦਾ ਦਾ ਵਿਸ਼ੇਸ਼ ਸਥਾਨ ਹੈ। ਉਹਨਾਂ ਨੇ ਆਪਣੀਆਂ ਰਚਨਾਵਾਂ ਵਿੱਚ ਸਮਕਾਲੀ ਸਮੱਸਿਆ ਨੂੰ, ਸਮਕਾਲੀ ਸਮੱਸਿਆ ਮਤਲਬ ਜਿਹੜੀ ਉਸ ਸਮੇਂ ਵਿੱਚ ਸਮੱਸਿਆ ਹੈਗੀ ਸੀ, ਨੂੰ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕੀਤਾ ਹੈ। ਅਸਲ ਵਿੱਚ ਹਰ ਇਕਾਂਗੀਕਾਰ ਆਪਣੀਆਂ ਰਚਨਾਵਾਂ ਵਿੱਚ ਪਾਤਰ ਉਸਾਰੀ ਪ੍ਰਤੀ ਬਹੁਤ ਸੁਚੇਤ ਹੁੰਦਾ ਹੈ। ਆ ਗਏ ਨਾ ਬੇਟਾ, ਉਹੀ ਲਾਈਨਾਂ ਆਉਣਗੀਆਂ ਜਿਹੜਾ ਕਿ ਸਾਡੇ ਹੁਸ਼ਿਆਰ ਚੰਦ ਦੀ ਜਿਹੜਾ ਅਸੀਂ ਕਰੈਕਟਰ ਸਟਾਰਟ ਕੀਤਾ ਸੀ ਤਾਂ ਉਦੋਂ ਆਈਆਂ ਸੀ। ਠੀਕ ਹੈ ਬੇਟਾ, ਇਹ ਲਿਖਣੀਆਂ ਬਹੁਤ ਜ਼ਰੂਰੀ ਨੇ। ਉਹ ਪਾਤਰਾਂ ਨੂੰ ਸਮਾਜ ਦੇ ਪ੍ਰਤੀਨਿਧ ਪਾਤਰ ਬਣਾ ਕੇ ਪੇਸ਼ ਕਰਦਾ ਹੈ। ਇਸੇ ਕਰਕੇ ਇਹ ਪਾਤਰ ਸਾਨੂੰ ਸਾਡੇ ਆਲੇ ਦੁਆਲੇ ਵਿਚਰਦੇ ਜਾਪਦੇ ਹਨ। ਵਿਚਰਦੇ ਜਾਪਦੇ ਮਤਲਬ ਕਿ ਸਾਡੇ ਆ ਲਾਗੇ ਚਾਗੇ ਹੈਗੇ ਨੇ ਇਹੋ ਜਿਹੇ ਲੋਕ, ਠੀਕ ਹੈ, ਅਤੇ ਇਹ ਸਾਨੂੰ ਜਿਉਂਦੇ ਜਾਗਦੇ ਪਾਤਰ ਵੀ ਲੱਗਦੇ ਹਨ। ਅਜਿਹੇ ਪਾਤਰਾਂ ਦੀ ਸਿਰਜਣਾ ਹੀ ਇਕਾਂਗੀ ਨੂੰ ਪ੍ਰਭਾਵਸ਼ਾਲੀ ਬਣਾਉਂਦੀ ਹੈ। ਕੌਰਾਂ ਸੁਹਾਗ ਇਕਾਂਗੀ ਦੀ ਮਹੱਤਵਪੂਰਨ ਪਾਤਰ ਹੋਣ ਦੇ ਨਾਲ ਨਾਲ ਇਸ ਦੀ ਭੂਮਿਕਾ ਯਥਾਰਥਕ ਤੇ ਪ੍ਰਭਾਵਸ਼ਾਲੀ ਹੈ। ਉਹ ਹੁਸ਼ਿਆਰ ਚੰਦ ਦੀ ਪਤਨੀ ਅਤੇ ਮੇਲੋ ਤੇ ਲਾਜੋ ਉਸ ਦੀਆਂ ਦੋ ਧੀਆਂ ਹਨ। ਇਸ ਦੀ ਉਮਰ ਪੈਂਤੀ ਚਾਲੀ ਸਾਲ ਦੀ ਹੈ। ਉਹ ਆਪਣੇ ਪਰਿਵਾਰ ਨਾਲ ਪੰਜਾਬ ਦੇ ਇੱਕ ਪਿੰਡ ਵਿੱਚ ਰਹਿੰਦੀ ਹੈ। ਨੰਬਰ ਇੱਕ, ਧੀਆਂ ਨੂੰ ਪਿਆਰ ਕਰਨ ਵਾਲੀ। ਕੌਰਾਂ ਦਾ ਦਿਲ ਮਾਂ ਦੀ ਮਮਤਾ ਨਾਲ ਭਰਿਆ ਪਿਆ ਹੈ। ਉਹ ਆਪਣੀਆਂ ਧੀਆਂ ਨਾਲ ਬਹੁਤ ਪਿਆਰ ਕਰਦੀ ਹੈ। ਮੁਟਿਆਰ ਹੋਈ ਮੇਲੋ ਦੇ ਵਿਆਹ ਦੀ ਚਿੰਤਾ ਉਸ ਨੂੰ ਦਿਨ ਰਾਤ ਲੱਗੀ ਰਹਿੰਦੀ ਹੈ। ਉਹ ਹੁਸ਼ਿਆਰ ਚੰਦ ਨੂੰ ਵਾਰ-ਵਾਰ ਮੇਲੋ ਲਈ ਕੋਈ ਚੰਗਾ ਰਿਸ਼ਤਾ ਲੱਭਣ ਲਈ ਕਹਿੰਦੀ ਰਹਿੰਦੀ ਹੈ। ਉਹ ਮੇਲੋ ਦੇ ਵਿਆਹ ਬਾਰੇ ਹੋਰਨਾਂ ਤੋਂ ਇਲਾਵਾ ਬੰਤੋ ਨਾਲ ਵੀ ਗੱਲਬਾਤ ਕਰਦੀ ਹੈ। ਨੰਬਰ ਦੋ, ਪੁਰਾਣੇ ਵਿਚਾਰਾਂ ਵਾਲੀ। ਪੁਰਾਣੇ ਵਿਚਾਰਾਂ ਵਾਲੀ ਇਸਤਰੀ ਹੋਣ ਕਾਰਨ ਆਪਣੀ ਧੀ ਦਾ ਵਿਆਹ ਛੋਟੀ ਉਮਰ ਵਿੱਚ ਕਰਨਾ ਪਸੰਦ ਕਰਦੀ ਹੈ। ਇਸੇ ਕਰਕੇ ਮੇਲੋ ਦਾ ਅਠਾਰਾਂ ਸਾਲ ਦੀ ਹੋਣ ਤੋਂ ਬਾਅਦ ਵੀ ਚੰਗਾ ਰਿਸ਼ਤਾ ਨਾ ਲੱਭਣਾ ਉਸ ਵਾਸਤੇ ਪਰੇਸ਼ਾਨੀ ਦਾ ਕਾਰਨ ਹੈ। ਕੌਰਾਂ ਵਿੱਚ ਮਿਠਾਸ ਨਾਲ ਬੋਲਣ ਦੀ ਕਮੀ ਹੈ। ਇਸੇ ਲਈ ਉਹ ਇੱਕ ਚੰਗੀ ਪਤਨੀ ਵਾਂਗ ਆਪਣੇ ਪਤੀ ਨਾਲ ਗੱਲ, ਬੇਟਾ ਇੱਥੇ ਗੱਲ ਆਣੀ ਹੈ ਕਿਉਂਕਿ ਟਾਈਪ ਕਰਤੇ ਸਮੇਂ ਗਲਤੀ ਹੋ ਗਈ, ਇੱਥੇ ਗਾਲ ਨਹੀਂ ਕਹਿਣਾ, ਇੱਥੇ ਗੱਲ ਕਹਿਣੀ ਹੈ।
ਠੀਕ ਹੈ, ਪਤੀ ਨਾਲ ਗੱਲ ਨਹੀਂ ਕਰਦੀ ਅਤੇ ਕਈ ਵਾਰ ਉਹ ਆਪਣੇ ਪਤੀ ਨਾਲ ਅਯੋਗ ਸ਼ਬਦ ਬੋਲਦੀ ਹੈ। ਅਯੋਗ ਮਤਲਬ ਬੜੇ ਰਫ ਜਿਹੇ ਵਰਡ ਬੋਲਦੀ ਹੈ। ਉਹ ਆਪਣੇ ਪਤੀ ਨੂੰ ਤੂੰ ਤੂੰ ਕਹਿ ਕੇ ਬੁਲਾਉਂਦੀ ਹੈ। ਭਾਵੇਂ ਇਕਾਂਗੀ ਵਿੱਚ ਕੋਰਾਂ ਦੇ ਬੋਲਣ ਦਾ ਤਰੀਕਾ ਚੰਗਾ ਨਹੀਂ ਲੱਗਦਾ, ਪਰ ਇਕਾਂਗੀ ਵਿਚਲੀਆਂ ਮੌਜੂਦਾ ਸਥਿਤੀਆਂ ਅਨੁਸਾਰ ਇਸ ਵਿੱਚੋਂ ਇੱਕ ਔਰਤ ਦੀ ਸਮੁੱਚੀ ਸਥਿਤੀ ਨੂੰ ਵੇਖਿਆ ਜਾ ਸਕਦਾ ਹੈ। ਨੰਬਰ ਤਿੰਨ, ਮਜ਼ਬੂਤ ਔਰਤ। ਕੋਰਾਂ ਭਾਵੇਂ ਇੱਕ ਗਰੀਬ ਇਸਤਰੀ ਹੈ, ਪਰ ਜਦੋਂ ਹੁਸ਼ਿਆਰ ਚੰਦ ਮੇਲੋ ਦਾ ਵਿਆਹ ਜੰਡਪੁਰੇ ਦੇ ਇੱਕ ਦਹਾਜੂ ਤੇ ਤਿੰਨ ਬੱਚਿਆਂ ਦੇ ਬਾਪ ਨਾਲ ਕਰਨ ਦੀ ਗੱਲ ਕਰਦਾ ਹੈ ਤਾਂ ਉਹ ਉਸ ਦਾ ਡਟ ਕੇ ਵਿਰੋਧ ਕਰਦੀ ਹੈ। ਉਹ ਕਹਿੰਦੀ ਹੈ ਕਿ ਜੇਕਰ ਉਸਨੇ ਇਸ ਵਿਆਹ ਲਈ ਮੇਲੋ ਨੂੰ ਮਜਬੂਰ ਕੀਤਾ ਤਾਂ ਉਹ ਉਸ ਨੂੰ ਨਾਲ ਲੈ ਕੇ ਕਿਧਰੇ ਭੱਜ ਜਾਵੇਗੀ ਅਤੇ ਜ਼ਿੰਦਗੀ ਵਿੱਚ ਕਦੇ ਵੀ ਉਹ ਉਸਦਾ ਮੂੰਹ ਨਹੀਂ ਵੇਖੇਗੀ। ਨੰਬਰ ਚਾਰ, ਪਤੀ ਦੀਆਂ ਗੱਲਾਂ ਵਿੱਚ ਆ ਜਾਣ ਵਾਲੀ। ਕੋਰਾਂ ਇੱਕ ਲਾਲਚੀ ਤੇ ਪਤੀ ਦੀਆਂ ਗੱਲਾਂ ਵਿੱਚ ਆਸਾਨੀ ਨਾਲ ਆ ਜਾਣ ਵਾਲੀ ਇਸਤਰੀ ਹੈ। ਉਹ ਪਹਿਲਾਂ ਤਾਂ ਜੰਡਪੁਰੇ ਵਾਲੇ ਦਹਾਜੂ ਨਾਲ ਮੇਲੋ ਦਾ ਰਿਸ਼ਤਾ ਨਾ ਕਰਨ ਲਈ ਉਸ ਨੂੰ ਲੋਕ ਲਾਜ ਦਾ ਵਾਸਤਾ ਦਿੰਦੀ ਹੈ, ਪਰ ਜਦੋਂ ਹੁਸ਼ਿਆਰ ਚੰਦ ਉਸ ਨੂੰ ਪੈਸਿਆਂ ਨਾਲ ਭਰੀ ਥੈਲੀ ਫੜਾਉਂਦਾ ਹੈ ਤਾਂ ਉਹ ਝੱਟ ਮੰਨ ਜਾਂਦੀ ਹੈ। ਹੁਸ਼ਿਆਰ ਚੰਦ ਉਸ ਨੂੰ ਆਪਣੀਆਂ ਗੱਲਾਂ ਦੇ ਜਾਲ ਵਿੱਚ ਫਸਾ ਕੇ ਕਹਿੰਦਾ ਹੈ, ਗਾਂ ਉੱਥੇ ਛੱਡੀਏ ਜਿੱਥੇ ਘਾਹ ਹੋਵੇ। ਇਹ ਸੁਣ ਕੇ ਕੋਰਾਂ ਵੀ ਮੇਲੋ ਦੇ ਵਿਆਹ ਲਈ ਰਾਜ਼ੀ ਹੋ ਜਾਂਦੀ ਹੈ। ਇਸ ਤਰ੍ਹਾਂ ਕੋਰਾਂ ਸੁਹਾਗ ਇਕਾਂਗੀ ਦੀ ਬਹੁਤ ਹੀ ਮਹੱਤਵਪੂਰਨ, ਪ੍ਰਭਾਵਸ਼ਾਲੀ ਤੇ ਯਥਾਰਥਕ ਪਾਤਰ ਹੈ। ਇਕਾਂਗੀਕਾਰ ਨੇ ਉਸ ਦੇ ਪਾਤਰ ਦੀ ਉਸਾਰੀ ਇਕਾਂਗੀ ਵਿਚਲੇ ਵਿਸ਼ੇ ਤੇ ਕਥਾਨਕ ਅਨੁਸਾਰ ਬਹੁਤ ਹੀ ਕਲਾਤਮਕ ਢੰਗ ਨਾਲ ਪੇਸ਼ ਕੀਤੀ ਹੈ। ਉਸ ਨੇ ਆਪਣੇ ਕਿਰਦਾਰ ਨੂੰ ਚੰਗੀ ਤਰ੍ਹਾਂ ਨਿਭਾਇਆ ਹੈ ਅਤੇ ਪਾਤਰਾਂ ਦੇ ਦਿਲਾਂ ਵਿੱਚ ਡੂੰਘਾ ਪ੍ਰਭਾਵ ਪਾਇਆ ਹੈ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਸਾਡੇ ਦੋ ਜਿਹੜੇ ਬਹੁਤ ਹੀ ਇੰਪੋਰਟੈਂਟ ਕਰੈਕਟਰ ਹੁਸ਼ਿਆਰ ਚੰਦ ਤੇ ਕੋਰਾ ਹੈ। ਔਰ ਉਸ ਤੋਂ ਬਾਅਦ ਜਿਹੜਾ ਕਰੈਕਟਰ ਆਉਂਦਾ ਹੈ, ਉਹ ਹੈ ਮੇਲੋ ਦਾ। ਭਾਵੇਂ ਮੇਲੋ ਦਾ ਇਸ ਇਕਾਂਗੀ ਵਿੱਚ ਬਹੁਤ ਹੀ ਘੱਟ ਰੋਲ ਹੈ, ਪਰ ਉਹ ਇੱਕ ਬਗਾਵਤ ਦਾ ਚਿੰਨ੍ਹ ਹੈ। ਜੇਕਰ ਉਹ ਬਗਾਵਤ ਨਾ ਕਰਦੀ ਤੇ ਇਕਾਂਗੀ ਵਿਚਲਾ ਜਿਹੜਾ ਸੁਨੇਹਾ ਹੈ ਇਕਾਂਗੀਕਾਰ ਲੋਕਾਂ ਨੂੰ ਦੇਣਾ ਚਾਹੁੰਦਾ ਹੈ, ਪਾਠਕਾਂ ਨੂੰ ਦੇਣਾ ਚਾਹੁੰਦਾ ਹੈ, ਤੇ ਉਹ ਪਾਠਕ ਨੂੰ ਨਾ ਪਹੁੰਚਾ ਸਕਦਾ। ਠੀਕ ਹੈ ਕਿ ਮੇਲੋ ਸੁਹਾਗ ਇਕਾਂਗੀ ਦੀ ਇੱਕ ਮਹੱਤਵਪੂਰਨ ਪਾਤਰ ਹੈ। ਇਹ ਇਕਾਂਗੀ ਪੰਜਾਬੀ ਦੇ ਮਹਾਨ ਨਾਟਕਕਾਰ ਈਸ਼ਵਰ ਚੰਦਰ ਨੰਦਾ ਦੀ ਰਚਨਾ ਹੈ। ਉਸਨੇ ਆਪਣੀਆਂ ਰਚਨਾਵਾਂ ਵਿੱਚ ਸਮਕਾਲੀ ਸਮੱਸਿਆਵਾਂ ਨੂੰ ਬਹੁਤ ਹੀ ਯਥਾਰਥਕ, ਪ੍ਰਭਾਵਸ਼ਾਲੀ ਤੇ ਕਲਾਤਮਕ ਢੰਗ ਨਾਲ ਪੇਸ਼ ਕੀਤਾ ਹੈ। ਇਕਾਂਗੀਕਾਰ ਨੇ ਮੇਲੋ ਦੇ ਪਾਤਰ ਦੀ ਉਸਾਰੀ ਇਕਾਂਗੀ ਵਿਚਲੇ ਵਿਸ਼ੇ ਤੇ ਕਥਾਨਕ ਦੇ ਆਧਾਰ ਤੇ ਬਹੁਤ ਹੀ ਕਲਾਤਮਕ ਢੰਗ ਨਾਲ ਕੀਤੀ ਹੈ।
ਅਸਲ ਵਿੱਚ ਹਰ ਇਕਾਂਗੀਕਾਰ ਆਪਣੀਆਂ ਰਚਨਾਵਾਂ ਵਿੱਚ ਪਾਤਰਾਂ ਦੀ ਉਸਾਰੀ ਬਹੁਤ ਹੀ ਸੋਚ ਸਮਝ ਕੇ ਕਰਦਾ ਹੈ, ਤਾਂ ਕਿ ਇਕਾਂਗੀ ਵਿਚਲੇ ਪਾਤਰ ਪਾਠਕਾਂ ਨੂੰ ਆਪਣੇ ਆਲੇ ਦੁਆਲੇ ਵਿਚਰਦੇ ਤੇ ਜਿਉਂਦੇ ਜਾਗਦੇ ਮਹਿਸੂਸ ਹੋਣ। ਮੇਲੋ ਨੇ ਆਪਣੇ ਕਿਰਦਾਰ ਨੂੰ ਬਹੁਤ ਵਧੀਆ ਢੰਗ ਨਾਲ ਨਿਭਾਉਂਦੇ ਹੋਏ ਪਾਠਕਾਂ ਦੇ ਦਿਲਾਂ ਵਿੱਚ ਗਹਿਰਾ ਪ੍ਰਭਾਵ ਪਾਇਆ ਹੈ। ਉਹ ਹੁਸ਼ਿਆਰ ਚੰਦ ਤੇ ਕੋਰਾ ਦੀ ਧੀ ਹੈ ਤੇ ਲਾਜੋ ਉਸ ਦੀ ਛੋਟੀ ਭੈਣ ਹੈ। ਉਹ ਅਠਾਰਾਂ ਸਾਲਾਂ ਦੀ ਮੁਟਿਆਰ ਹੈ ਤੇ ਫੁਲਕਾਰੀ ਦੀ ਕਢਾਈ ਕਰਨੀ ਜਾਣਦੀ ਹੈ। ਸਾਹਸੀ ਮੁਟਿਆਰ, ਉਹਦਾ ਸਿਰਫ ਇੱਕ ਹੈਗਾ ਮੇਨ ਪੁਆਇੰਟ ਕਿ ਉਹ ਬਹੁਤ ਹੀ ਹਿੰਮਤ ਵਾਲੀ ਸਾਹਸੀ ਲੜਕੀ ਸੀ, ਠੀਕ ਹੈ। ਮੇਲੋ ਬਹੁਤ ਸਾਹਸੀ ਮੁਟਿਆਰ ਹੈ। ਜਦੋਂ ਉਸਨੂੰ ਬਸੰਤੋ ਕੋਲੋਂ ਪਤਾ ਲੱਗਦਾ ਹੈ ਕਿ ਉਸਦੇ ਮਾਂ-ਪਿਓ ਉਸਦਾ ਵਿਆਹ ਇੱਕ ਦਹਾਜੂ ਤੇ ਤਿੰਨ ਬੱਚਿਆਂ ਦੇ ਬਾਪ ਨਾਲ ਕਰ ਰਹੇ ਹਨ, ਤਾਂ ਉਹ ਆਤਮ ਹੱਤਿਆ ਕਰਨ ਦੀ ਸੋਚਦੀ ਹੈ, ਪਰ ਬਸੰਤੋ ਦੇ ਸਮਝਾਉਣ ਨਾਲ ਉਹ ਆਪਣੀ ਮਾਸੀ ਦੇ ਘਰ ਭੱਜਣ ਲਈ ਤਿਆਰ ਹੋ ਜਾਂਦੀ ਹੈ। ਮਾਂ-ਪਿਓ ਦੇ ਫੈਸਲੇ ਦੇ ਖਿਲਾਫ ਬਗਾਵਤ ਕਰਨਾ ਬੜੇ ਸਾਹਸ ਦਾ ਕੰਮ ਹੈ। ਇਸ ਤਰ੍ਹਾਂ ਮੇਲੋ ਸੁਹਾਗ ਇਕਾਂਗੀ ਦੀ ਇੱਕ ਮਹੱਤਵਪੂਰਨ ਤੇ ਪ੍ਰਭਾਵਸ਼ਾਲੀ ਪਾਤਰ ਹੈ। ਉਸ ਨੇ ਆਪਣੇ ਕਿਰਦਾਰ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਨਿਭਾਉਂਦੇ ਹੋਏ ਪਾਠਕਾਂ ਦੇ ਦਿਲਾਂ ਵਿੱਚ ਗਹਿਰਾ ਪ੍ਰਭਾਵ ਪਾਇਆ ਹੈ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਸਿਰਫ ਤਿੰਨ ਕਰੈਕਟਰ ਤੁਸੀਂ ਕਰਨੇ ਨੇ ਤੇ ਨੈਕਸਟ ਵੀਡੀਓ ਵਿੱਚ ਅਸੀਂ ਔਰੰਗਜ਼ੇਬ ਇਕਾਂਗੀ ਦੇ ਇੰਪੋਰਟੈਂਟ ਕਰੈਕਟਰ ਕਰਕੇ ਫਿਰ ਅਸੀਂ ਨਵਾਂ ਆਪਣਾ ਇਕਾਂਗੀ ਸ਼ੁਰੂ ਕਰਾਂਗੇ ਇੱਕ ਐਤਵਾਰ, ਕਿਉਂਕਿ ਬੇਟਾ ਇਸ ਤਰ੍ਹਾਂ ਪਿਛਲਾ ਕੰਮ ਰਹਿ ਜਾਂਦਾ ਵਾ। ਜੇ ਅਸੀਂ ਸਿਰਫ ਇਕਾਂਗੀ ਕਰਦੇ ਜਾਵਾਂਗੇ ਨਾ ਤੇ ਸਾਡਾ ਵਿਸ਼ਾ ਵਸਤੂ ਤੇ ਸਾਰ ਰਹਿ ਜਾਣਗੇ, ਜੇ ਉਹ ਕਰਾਂਗੇ ਤੇ ਫਿਰ ਕਰੈਕਟਰ ਸਕੈਚ ਰਹਿ ਜਾਣਗੇ। ਇਸ ਕਰਕੇ ਅਸੀਂ ਹਰ ਇਕਾਂਗੀ ਦੇ ਵੈਰੀ ਵੈਰੀ ਇੰਪੋਰਟੈਂਟ ਤਿੰਨ ਕੁਐਸਚਨ, ਜਿਸ ਤਰ੍ਹਾਂ ਕਿ ਸਾਰ, ਵਿਸ਼ਾ ਵਸਤੂ, ਪਾਤਰ ਚਿੱਤਰਨ ਲੈ ਕੇ ਹੀ ਤੁਰਾਂਗੇ ਤੇ ਜਲਦੀ ਹੋ ਜਾਣਾ ਬੇਟਾ ਤੁਹਾਡਾ ਸਿਲੇਬਸ। ਮੇਰੀ ਕੋਸ਼ਿਸ਼ ਇਹੀ ਹੈ ਕਿ ਹਰ ਦੂਜੇ ਦਿਨ ਤੁਹਾਡੀ ਪੰਜਾਬੀ ਦੀ ਵੀਡੀਓ ਪੈਂਦੀ ਰਹੇ, ਠੀਕ ਹੈ ਬੇਟਾ। ਅਗਰ ਵੀਡੀਓ ਅੱਛੀ ਲੱਗੇ ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਨੈਕਸਟ ਵੀਡੀਓ 'ਚ ਮਿਲਦੇ ਹਾਂ। Take care.